ਇਜਲਾਸ ਦੇ ਵਿੱਚ ਮਤੇ ਪਾ ਕੇ ਜਿਹੜੇ ਸੈਂਟਰ ਵਾਲੇ ਆ ਉਹ ਸੈਂਟਰ ਨੂੰ ਭੇਜੇ ਜਾਣ ਤੇ ਪੰਜਾਬ ਵਾਲੇ ਜਿਹੜੇ ਨੇ ਸਾਡੇ ਜਿਹੜੇ ਸਾਡੇ ਨਾਲ ਸਮਝੌਤੇ ਹੋਏ ਆ ਦਸੰਬਰ ਨਵੰਬਰ ਦੇ ਵਿੱਚ, ਉਹ ਸਾਡੇ ਲਾਗੂ ਕੀਤੇ ਜਾਣ। ਅੱਜ ਪੰਜਾਬ ਤਰਸ ਰਿਹਾ ਪੈਸਿਆਂ ਨੂੰ, ਤਨਖਾਹਾਂ ਨੂੰ ਤਰਸ ਰਿਹਾ ਤੇ ਪੈਸੇ ਕਿਉਂ ਛੱਡ ਰਿਹਾ? ਸਾਨੂੰ ਨੌਕਰੀਆਂ ਹੀ ਨਹੀਂ ਮਿਲੀਆਂ, ਸਾਡੇ ਜਿਹੜੇ ਸ਼ਹੀਦ ਹੋਏ ਆ, ਕਿੱਡੀ ਕੁ ਗੱਲ ਸੀਗੀ, 100 150 ਬੰਦਾ ਰਹਿੰਦਾ। ਮੰਗਾਂ ਸੀਗੀਆਂ ਉਹ ਸਾਡੀਆਂ ਇਹਨਾਂ ਨੇ ਪੂਰੀਆਂ ਕੀਤੀਆਂ ਹੀ ਨਹੀਂ, ਸੁਣੀਆਂ ਹੀ ਨਹੀਂ। ਬਸ ਜਦ ਅਸੀਂ ਲੋਕ ਜਾਂਦੇ ਆ, ਬਸ ਜੀ ਹੋ ਰਿਹਾ ਹੋ ਰਿਹਾ, 6 ਮਹੀਨੇ ਇਹਨਾਂ ਨੇ ਇਸ ਤਰ੍ਹਾਂ ਕੱਢਤੇ। ਉਹਦੇ ਲਈ ਅਸੀਂ ਅੱਜ ਤੋਂ 10-15 ਦਿਨ ਪਹਿਲਾਂ ਸਾਰੇ ਮਿਨਿਸਟਰਾਂ ਨੂੰ ਮੰਗ ਪੱਤਰ ਵੀ ਦਿੱਤੇ ਇਹਨਾਂ ਦੇ ਘਰਾਂ ਜਾ ਕੇ ਵੀ ਸਾਡੀਆਂ ਭਾਈ ਆਹ ਮੰਗਾਂ ਨੇ, ਸੈਂਟਰ ਨਾਲ ਵੀ ਲੜਾਈ ਅਸੀਂ ਲੜਾਂਗੇ, ਪਰ ਪੰਜਾਬ ਨੂੰ ਇਹਨਾਂ ਨੂੰ ਇਹ ਲੱਗਣ ਲੱਗਿਆ ਸੀ ਪਿਛਲੇ ਵਾਰੀ ਵੀ ਸਾਨੂੰ ਸਪੇਅਰ ਕਰੀ ਜਾਂਦੇ ਆ। ਡੀਏਪੀ ਕਿੰਨੀ 2 ਨੰਬਰ 'ਚ ਫੜੀ ਗਈ ਆ, ਮਾਰਕਫੈਡ ਦੇ ਸਾਰੇ ਸੈਂਪਲ ਫੇਲ ਹੋ ਗਏ ਆ। ਉਸ ਤੋਂ ਬਾਅਦ ਡੀਏਪੀ ਸਾਡੇ ਲੋਕ ਜਾ ਜਾ ਕੇ ਯੂਪੀ ਤੋਂ ਟਰਾਲੀਆਂ ਭਰ ਭਰ ਲਿਆਉਂਦੇ ਆ, ਇਹ ਕਿਹਨੇ ਇੰਤਜ਼ਾਮ ਕਰਨਾ? ਹੁਣ ਚੌਲ ਸਾਡੇ ਕੋਲ ਪਏ ਆ, ਸ਼ੈਲਰ ਭਰੇ ਖੜੇ ਆ, ਜੇ ਸਾਡੇ ਚੌਲ ਇਹਨਾਂ ਚੱਕੇ ਗਏ ਤਾਂ ਸਾਡਾ ਝੋਨਾ ਕਿਹਨੇ ਖਰੀਦਣਾ? ਜਿਹੜਾ ਖੇਤੀਬਾੜੀ ਮੰਤਰੀ ਆ, ਇੱਕ ਅੱਧਾ ਮੰਤਰੀ, 2-3 ਅਫਸਰ ਸਾਡੇ ਨਾਲ ਮਹੀਨੇ ਕੁ ਬਾਅਦ ਘੰਟਾ ਕੁ ਲਾ ਲਿਆ ਕਰਨ। ਇਹ ਤਾਂ ਸਾਨੂੰ ਬੈਠਣਾ ਪਊ ਪੱਕੇ ਤੌਰ ਤੇ, ਜਿਵੇਂ ਅਸੀਂ 92 'ਚ ਬੈਠੇ ਜਾਂ ਉੱਥੇ ਬੈਠੇ ਸੀ।
ਕਿਸਾਨਾਂ ਵੱਲੋਂ ਚੰਡੀਗੜ੍ਹ ਦੇ ਵਿੱਚੋਂ ਹੰਕਾਰ ਭਰੀ ਗਈ। ਇਸ ਵਕਤ ਸਾਡੇ ਨਾਲ ਹਰਿੰਦਰ ਸਿੰਘ ਲੱਖੋਵਾਲ ਜੁੜੇ ਨੇ ਔਰ ਐਮਐਸਪੀ ਦੀ ਮੰਗ, ਪਾਣੀਆਂ ਦੀ ਮੰਗ, ਵਾਤਾਵਰਨ ਜਿਹੜਾ ਪੋਲਿਊਟ ਹੋ ਰਿਹਾ ਲਗਾਤਾਰ, ਉਸ ਨੂੰ ਲੈ ਕੇ ਕਾਫੀ ਗੰਭੀਰਤਾ ਦੇ ਨਾਲ ਕਿਸਾਨਾਂ ਦੇ ਸਾਹਮਣੇ ਆਪਣੀਆਂ ਗੱਲਾਂ ਰੱਖੀਆਂ ਗਈਆਂ ਨੇ। ਲੱਖੋਵਾਲ ਸਾਹਿਬ, ਬਹੁਤ ਅਹਿਮ ਮੁੱਦੇ ਨੇ, ਐਮਐਸਪੀ ਦਾ ਮੁੱਦਾ, ਪਾਣੀਆਂ ਦਾ ਮੁੱਦਾ, ਐਨਵਾਇਰਮੈਂਟ ਦਾ ਮੁੱਦਾ। ਲੜਾਈ ਵਰਸਸ ਪੰਜਾਬ ਹੈ, ਲੜਾਈ ਵਰਸਸ ਕੇਂਦਰ ਹੈ,
ਦੋਹਾਂ ਹੀ ਆ, ਕਿਉਂਕਿ ਇਜਲਾਸ ਸ਼ੁਰੂ ਹੋਣਾ ਸੀ, 2 ਦਿਨ ਦਾ ਇਜਲਾਸ ਸੱਦਿਆ ਸੀ। ਉਹਦੇ 'ਚ ਜਿਹੜੇ ਅਸੀਂ ਚਾਹੁੰਦੇ ਸੀ ਵੀ ਇਜਲਾਸ ਦੇ ਵਿੱਚ ਮਤੇ ਪਾ ਕੇ ਜਿਹੜੇ ਸੈਂਟਰ ਵਾਲੇ ਆ ਉਹ ਸੈਂਟਰ ਨੂੰ ਭੇਜੇ ਜਾਣ ਤੇ ਪੰਜਾਬ ਵਾਲੇ ਜਿਹੜੇ ਨੇ ਸਾਡੇ ਜਿਹੜੇ ਸਾਡੇ ਨਾਲ ਸਮਝੌਤੇ ਹੋਏ ਆ ਦਸੰਬਰ ਨਵੰਬਰ ਦੇ ਵਿੱਚ, ਉਹ ਸਾਡੇ ਲਾਗੂ ਕੀਤੇ ਜਾਣ। ਉਹਦੇ 'ਚ ਜਿਹੜਾ ਮੁੱਖ ਮਤਾ ਸੀਗਾ ਵੀ ਜਿਹੜਾ ਸਾਡਾ ਰਾਜਸਥਾਨ ਨੂੰ ਪਾਣੀ ਜਾਂਦਾ ਉਹਦੇ ਤੇ ਰਾਇਲਟੀ ਮੰਗੀ ਜਾਵੇ। ਅੱਜ ਪੰਜਾਬ ਤਰਸ ਰਿਹਾ ਪੈਸਿਆਂ ਨੂੰ, ਤਨਖਾਹਾਂ ਨੂੰ ਤਰਸ ਰਿਹਾ ਤੇ ਪੈਸੇ ਕਿਉਂ ਛੱਡ ਰਿਹਾ? ਦੂਸਰਾ ਸੀਗਾ ਨੇ ਵਾਹਗਾ ਬਾਰਡਰ। ਦੋ ਅਹਿਮ ਨੁਕਤੇ ਸੀ ਜਿਨ੍ਹਾਂ ਦੇ ਅੱਜ ਇਹਨਾਂ ਨੂੰ ਜਾਂ ਕੱਲ੍ਹ ਨੂੰ ਮਤੇ ਪੰਜਾਬ ਸਰਕਾਰ ਨੂੰ ਪਾ ਕੇ ਭੇਜਣੇ ਚਾਹੀਦੇ। ਉਹ 'ਚ ਸਰਕਾਰ ਦਾ ਰੁਪਈਆ ਨਹੀਂ ਲੱਗਦਾ ਤੇ ਸਰਕਾਰ ਨੂੰ ਉਹਨਾਂ ਦੀ ਪੈਰਵੀ ਕਰਨੀ ਚਾਹੀਦੀ ਆ। ਤੇ ਦੂਸਰੇ ਜਿਹੜੇ ਸਾਡੇ ਮੁੱਦੇ ਸੀ, ਜਿਵੇਂ ਹੁਣ ਸਾਨੂੰ ਨੌਕਰੀਆਂ ਹੀ ਨਹੀਂ ਮਿਲੀਆਂ, ਸਾਡੇ ਜਿਹੜੇ ਸ਼ਹੀਦ ਹੋਏ ਆ, ਕਿੱਡੀ ਕੁ ਗੱਲ ਸੀਗੀ, 100 150 ਬੰਦਾ ਰਹਿੰਦਾ। ਕੋਈ ਅਸੀਂ ਇਹ ਤਾਂ ਨਹੀਂ ਸੀ ਕੋਈ ਪੀਸੀਐਸ ਜਾਂ ਆਈਐਸ ਲਵਾਉਣਾ, 10-12 ਪਾਸ ਮੁੰਡੇ ਸੀ ਸਾਡੇ 'ਚ, 4th class ਨੌਕਰੀ ਇਹਨਾਂ ਨੇ ਦੇਣੀ ਸੀ। ਨਲਾਇਕ ਸਰਕਾਰ ਉਹ ਨਹੀਂ ਦੇ ਸਕੀ। ਦੂਸਰਾ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਦੇ ਉਦੋਂ ਕਰਵਾ ਕੇ ਗਏ ਸੀ, ਅਵਾਰਾ ਡੰਗਰਾਂ ਦਾ ਕਰਾ ਕੇ ਗਏ ਸੀ, ਲਿਫਟ ਪੰਪਾਂ ਦਾ ਕਰਵਾ ਕੇ ਗਏ ਸੀਗੇ ਤੇ ਇਸ ਤਰ੍ਹਾਂ ਦੇ ਜਿਹੜੇ ਸਾਡੇ ਮੰਗਾਂ ਸੀਗੀਆਂ, ਉਹ ਸਾਡੀਆਂ ਇਹਨਾਂ ਨੇ ਪੂਰੀਆਂ ਕੀਤੀਆਂ ਹੀ ਨਹੀਂ, ਸੁਣੀਆਂ ਹੀ ਨਹੀਂ। ਬਸ ਜਦ ਅਸੀਂ ਲੋਕ ਜਾਂਦੇ ਆ, ਬਸ ਜੀ ਹੋ ਰਿਹਾ ਹੋ ਰਿਹਾ, 6 ਮਹੀਨੇ ਇਹਨਾਂ ਨੇ ਇਸ ਤਰ੍ਹਾਂ ਕੱਢਤੇ। ਉਹਦੇ ਲਈ ਅਸੀਂ ਅੱਜ ਤੋਂ 10-15 ਦਿਨ ਪਹਿਲਾਂ ਸਾਰੇ ਮਿਨਿਸਟਰਾਂ ਨੂੰ ਮੰਗ ਪੱਤਰ ਵੀ ਦਿੱਤੇ ਇਹਨਾਂ ਦੇ ਘਰਾਂ ਜਾ ਕੇ ਵੀ ਸਾਡੀਆਂ ਭਾਈ ਆਹ ਮੰਗਾਂ ਨੇ, ਇਹ ਤੁਸੀਂ ਮੰਨ ਲਓ, ਨਹੀਂ ਅਸੀਂ ਫਿਰ ਸਾਨੂੰ ਕੋਈ ਐਜੀਟੇਸ਼ਨ।
ਇਹ ਜਿਹੜਾ ਅੱਜ ਦਾ ਇਕੱਠ ਹੈਗਾ, ਇੱਕ ਨਵੇਂ ਅੰਦੋਲਨ ਦੀ ਸ਼ੁਰੂਆਤ ਕਹਿ ਸਕਦੇ ਹਾਂ ਕਿ ਇਹ ਮੰਗਾਂ ਨੂੰ ਲੈ ਕੇ। ਪਹਿਲਾਂ ਤਿੰਨ ਕਾਨੂੰਨ ਸੀਗੇ, ਖੇਤੀ ਕਾਨੂੰਨ ਸੀ, ਹੁਣ ਪਾਣੀਆਂ ਦਾ ਮੁੱਦਾ, ਐਮਐਸਪੀ ਦਾ ਮੁੱਦਾ, ਐਨਵਾਇਰਮੈਂਟ ਦਾ ਮੁੱਦਾ ਹੈਗਾ, ਇਹ ਅੱਗੇ ਰੱਖ ਕੇ ਲੜਾਈ ਲੜੀ ਜਾਏਗੀ।
ਮੁੱਦੇ ਸਾਰੇ ਹੀ ਸਾਡੇ ਇਕੱਠੇ ਨੇ, ਸੈਂਟਰ ਨਾਲ ਵੀ ਲੜਾਈ ਅਸੀਂ ਲੜਾਂਗੇ, ਪਰ ਪੰਜਾਬ ਨੂੰ ਇਹਨਾਂ ਨੂੰ ਇਹ ਲੱਗਣ ਲੱਗਿਆ ਸੀ ਪਿਛਲੇ ਵਾਰੀ ਵੀ ਸਾਨੂੰ ਸਪੇਅਰ ਕਰੀ ਜਾਂਦੇ ਆ, ਵੀ ਸੈਂਟਰ ਨਾਲ ਹੀ ਲੜ ਲਓ, ਸੈਂਟਰ ਨੂੰ ਹੀ ਭਾਜੋ ਤੁਸੀਂ, ਸੈਂਟਰ ਨਾਲ ਹੀ ਲੜ ਲਓ। ਪਰ ਜਿਹੜੀਆਂ ਨਿੱਕ ਨਿੱਕੀਆਂ ਗੱਲਾਂ ਨੇ, ਵਨ ਟਾਈਮ ਸੈਟਲਮੈਂਟ ਸਕੀਮ ਸੀ ਸਾਡੀ ਕਰਜ਼ੇ ਦੀ, ਸਾਨੂੰ ਜਿਹੜੀਆਂ ਨਿਸ਼ਾਨਦੇਹੀਆਂ ਨਹੀਂ ਹੁੰਦੀਆਂ ਸਾਡੀਆਂ ਪਿੰਡਾਂ ਦੇ ਵਿੱਚ, ਅਸੀਂ ਕਿਹਾ ਸੀ ਸਾਡੇ ਇੰਤਕਾਲ ਕੀਤੇ ਜਾਣ, ਬੜੀਆਂ ਕੋਈ ਪੈਸਾ ਨਹੀਂ ਸੀ ਲੱਗਦਾ ਇਹਨਾਂ ਨੂੰ, ਸਗੋਂ ਪੈਸੇ ਆਉਣੇ ਸੀ। ਇਹ ਸਰਕਾਰ ਨਿਕੰਮੀ ਆ, ਨਾ ਇਹਨਾਂ ਦੇ ਆਖੇ ਕੋਈ ਅਫਸਰ ਲੱਗਦਾ। ਉਹਦੇ ਲਈ ਇਹਨਾਂ ਨੂੰ ਅਸੀਂ ਦੱਸਣ ਆਏ ਆ ਵੀ ਪੈਰਵਾਈ ਸਾਡੀ ਇਹਨਾਂ ਨੇ ਕਰਨੀ ਆ। ਜੇ ਪੰਜਾਬ ਸਰਕਾਰ ਸਾਡੀ ਪੈਰਵਾਈ ਨਹੀਂ ਕਰੂਗੀ ਤਾਂ ਸੈਂਟਰ ਵੀ ਸਾਡੀ ਗੱਲ ਨਹੀਂ ਮੰਨੂਗਾ। ਜੇ ਸੈਂਟਰ ਕੋਲ ਜਿਵੇਂ ਡੀਏਪੀ ਦਾ ਮਾਮਲਾ, ਹੁਣ ਡੀਏਪੀ ਕਿੰਨੀ 2 ਨੰਬਰ 'ਚ ਫੜੀ ਗਈ ਆ, ਮਾਰਕਫੈਡ ਦੇ ਸਾਰੇ ਸੈਂਪਲ ਫੇਲ ਹੋ ਗਏ ਆ। ਉਸ ਤੋਂ ਬਾਅਦ ਡੀਏਪੀ ਸਾਡੇ ਲੋਕ ਜਾ ਜਾ ਕੇ ਯੂਪੀ ਤੋਂ ਟਰਾਲੀਆਂ ਭਰ ਭਰ ਲਿਆਉਂਦੇ ਆ, ਇਹ ਕਿਹਨੇ ਇੰਤਜ਼ਾਮ ਕਰਨਾ? ਹੁਣ ਚੌਲ ਸਾਡੇ ਕੋਲ ਪਏ ਆ, ਸ਼ੈਲਰ ਭਰੇ ਖੜੇ ਆ, ਜੇ ਸਾਡੇ ਚੌਲ ਇਹਨਾਂ ਚੱਕੇ ਗਏ ਤਾਂ ਸਾਡਾ ਝੋਨਾ ਕਿਹਨੇ ਖਰੀਦਣਾ? ਇਸ ਲਈ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਵੋਟਾਂ ਬਾਟਾਂ 'ਚ ਉੱਧਰ ਤੁਰਿਆ ਫਿਰਦਾ ਮੰਤਰੀ ਤੁਰੇ ਫਿਰਦੇ ਆ, ਮੁੱਖ ਮੰਤਰੀ, ਇਹਨਾਂ ਨੂੰ ਪੰਜਾਬ ਦੇ ਲੋਕਾਂ ਵੱਲ, ਪੰਜਾਬ ਦੇ ਕਿਸਾਨਾਂ ਵੱਲ ਧਿਆਨ ਹੋਣਾ ਚਾਹੀਦਾ। ਸਾਡੀ ਪੈਰਵਾਈ, ਸਾਡਾ ਵਕੀਲ ਬਣ ਕੇ ਪੈਰਵਾਈ।
ਡਿਵਰਸੀਫਿਕੇਸ਼ਨ ਨੂੰ ਲੈ ਕੇ ਕੋਈ ਚਰਚਾ ਹੈ ਇਸ ਵਕਤ ਤੁਹਾਡੀ ਕੋਈ, ਜਿਹੜਾ ਮੰਤਰੀਆਂ ਨੂੰ ਦਿੱਤੇ ਆ ਤੁਸੀਂ ਮੰਗ ਪੱਤਰ, ਉਹਨਾਂ ਦੇ ਵਿੱਚ ਇਸ ਦਾ ਜ਼ਿਕਰ ਹੈ?
ਅਸੀਂ ਕਹਿੰਦੇ ਵੀ ਖੇਤੀ ਨੀਤੀ, ਹੁਣ ਜਿੱਦਣ ਦੀ ਸਰਕਾਰ ਆਈ ਆ ਖੇਤੀ ਨੀਤੀ ਬਣਾਉਂਦੇ ਹੋ, ਸਾਡੇ ਤੋਂ ਵੀ ਵਿਚਾਰ ਲੈ ਗਏ, ਇਸ ਤਰ੍ਹਾਂ ਕਰ ਲਓ, ਉਹ ਕਰ ਲਓ, ਡਿਵਰਸੀਫਿਕੇਸ਼ਨ ਕਰ ਲਓ, ਅਸੀਂ ਤਾਂ ਤਿਆਰ ਹਾਂ ਕਰਨ ਨੂੰ। ਇਹਨਾਂ ਨੇ ਇੱਕ ਮੂੰਗੀ ਤੇ ਕਿਹਾ ਸੀ ਸਾਨੂੰ ਮੂੰਗੀ ਤੇ ਵੀ ਪੈਸੇ ਦੇਵਾਂਗੇ, ਪਰ ਉਹ ਮੂੰਗੀ ਤੋਂ ਵੀ ਭੱਜ ਗਏ ਨੇ। ਇਹ ਸਾਨੂੰ ਦੱਸਣ ਕਿਹੜੀ ਸਬਜ਼ੀ, ਕਿਹੜੀ ਚੀਜ਼ ਜਿਹਦੀ ਡਿਮਾਂਡ ਆ, ਜਿਵੇਂ ਓਇਲ ਸੀਡ ਦੀ ਬਾਹਰ ਕਮੀ ਆ, ਓਇਲ ਸੀਡ ਸਾਨੂੰ ਕਰਨ ਨਿਸ਼ਚਿਤ ਕਰਨ ਵੀ ਅਸੀਂ ਆਹ ਰੇਟ ਤੇ ਖਰੀਦਾਂਗੇ, ਅਸੀਂ ਓਇਲ ਸੀਡ ਪੈਦਾ ਕਰ ਦਿੰਦੇ ਹਾਂ, ਪਰ ਸਰਕਾਰ ਨੂੰ ਗਾਰੰਟੀ ਲੈਣੀ ਪਊ। ਅਸੀਂ ਐਮਐਸਪੀ ਦੀ ਗਾਰੰਟੀ ਇਹੀ ਮੰਗਦੇ ਹਾਂ। ਚੱਲ ਵੱਡੀ ਫਸਲਾਂ ਦੀ ਗਾਰੰਟੀ ਅਸੀਂ ਉਹਨਾਂ ਸਰਕਾਰ ਨਾਲ ਲੜਾਈ ਆ, ਪਰ ਛੋਟੀਆਂ ਫਸਲਾਂ ਤੇ ਆਲੂ ਤੇ ਮੱਕੀ ਚਲੋ ਐਮਐਸਪੀ ਤੇ ਵਿਕ ਗਈ ਆ, ਥੋੜੇ ਘੱਟ ਵਿਕੀ ਆ, ਮੂੰਗੀ ਤੇ 4-5 ਫਸਲਾਂ ਤੇ ਸਰਕਾਰ ਗਾਰੰਟੀ ਕਰੇ।
ਕੋਈ ਸਰਕਾਰ ਦੇ ਸਾਹਮਣੇ ਸੁਝਾਅ ਵੀ ਰੱਖਿਆ ਕਿ ਇਸ ਤਰੀਕੇ ਨਾਲ ਮਾਰਕੀਟ ਵਧੀਆ ਤਰੀਕੇ ਨਾਲ ਕੰਮ ਕਰ ਸਕਦੀ ਆ, ਮਾਰਕੀਟਿੰਗ ਕਿਸ ਤਰੀਕੇ ਦੀ ਹੋਵੇ, ਇਸ ਨੂੰ ਲੈ ਕੇ ਤੁਹਾਡੇ ਕੋਲ ਤਜਰਬਾ ਕਿਸਾਨਾਂ ਕੋਲੇ ਆਮ ਤੌਰ ਤੇ ਸਰਕਾਰਾਂ ਜਾਂ ਆਈਏਐਸ ਅਫਸਰਾਂ ਤੋਂ ਜ਼ਿਆਦਾ ਹੁੰਦਾ, ਕਿਉਂਕਿ ਜ਼ਿਆਦਾ ਪ੍ਰੈਕਟੀਕਲ ਰੂਪ ਦੇ ਵਿੱਚ ਵਿਚਰਦੇ ਨੇ।
ਮੈਂ ਪਿਛਲੇ ਹਫਤੇ ਅਮਰੀਕਾ ਤੋਂ ਆਇਆ, ਮੈਂ ਉੱਥੇ ਫਾਰਮਰਸ ਮਾਰਕੀਟ ਦੇਖੀਆਂ, ਜਿਹੜੀਆਂ ਫਾਰਮਰ ਮਾਰਕੀਟ ਲੱਗਦੀਆਂ, ਉਹ ਸਰਕਾਰ ਸਹਾਇਤਾ ਕਰਦੀ ਉਹਨਾਂ ਨੂੰ ਜਗ੍ਹਾ ਦਿੰਦੀ ਆ, ਬੜਾ ਵਧੀਆ ਤਰ੍ਹਾਂ ਸਾਫ਼ ਸੁਥਰੀ ਜਗ੍ਹਾ ਤੇ ਕਿਸਾਨ ਆਪਦੀ ਫਸਲ ਲਿਆਉਂਦੇ ਆ, ਜਿੱਥੇ 8-8 ਡਾਲਰ ਦੀ ਛੱਲੀ ਵਿਕਦੀ ਆ, ਜਿਹੜੇ 10-10 ਡਾਲਰ ਦੇ ਆਲੂ 1 ਪਾਉਂਡ ਵਿਕਦੇ ਨੇ। ਉਹੋ ਜਿਹੀਆਂ ਜਿਹੜੇ ਸਾਨੂੰ ਕੇਡਰ ਜਿਵੇਂ ਹੁਣ ਚੰਡੀਗੜ੍ਹ ਆ, ਚੰਡੀਗੜ੍ਹ 'ਚ ਦੋ ਜਗ੍ਹਾ ਕਰ ਲਈਆਂ, ਇੱਕ ਮੋਹਾਲੀ 'ਚ ਜਗ੍ਹਾ ਕਰ ਲਈ, ਉਹ ਸਰਕਾਰ ਉਹੋ ਜਿਹੀ ਜਗ੍ਹਾ ਦੇਵੇ, ਉਹਦੇ 'ਚ ਕਿਸਾਨ ਹੱਬ ਬਣਾਈਏ। ਤੇ
ਇਹ ਐਕਸਪੀਰੀਅੰਸ ਸਰਕਾਰ ਦੇ ਕਿਸੇ ਮੰਤਰੀ ਸਾਹਿਬ ਨੇ ਰੱਖਿਆ ਕਿ ਦੇਖੋ, ਵੈਸੇ ਤਾਂ ਮੰਤਰੀ ਬਾਹਰ ਬੂਰ ਜਾਂਦੇ ਰਹਿੰਦੇ ਹੈਗੇ, ਪਰ ਤੁਹਾਡਾ ਖਾਸ ਤੌਰ ਤੇ ਝੁਕਾਅ ਰਹਿੰਦਾ ਕਿਸਾਨ ਪੱਖੀ, ਉਹ ਰੱਖਿਆ ਕਿ ਸਾਡਾ ਅਸੀਂ ਤਜਰਬਾ ਕਰਕੇ ਆਏ ਹਾਂ ਜੀ, ਇਹਦੇ ਨਾਲ ਅਸੀਂ ਬੈਟਰ ਕਿਸਾਨ ਨੂੰ ਸਹੂਲਤਾਂ ਪ੍ਰੋਵਾਈਡ ਕਰ ਸਕਦੇ ਹਾਂ?
ਜੇ ਹੁਣ ਮੰਤਰੀ ਤਾਂ ਕਹਿੰਦੇ ਅਸੀਂ ਸਿਆਣੇ ਹੀ ਬੜੇ ਆ, ਮੁੱਖ ਮੰਤਰੀ ਕਹਿੰਦਾ ਮੈਂ ਸਾਰੇ ਲੋਕਾਂ ਤੋਂ ਸਿਆਣਾ। ਜੇ ਹੁਣ ਸਾਤੋਂ ਤਜਰਬਾ ਮੰਗਣਗੇ, ਸਾਨੂੰ ਮੀਟਿੰਗ ਬੁਲਾਉਣ, ਅਸੀਂ ਤਾਂ ਫ੍ਰੀ 'ਚ ਤਜਰਬੇ ਦੇ।
ਸਿਰਫ ਮੰਗ ਪੱਤਰ ਦੇਣ ਤੱਕ ਹੀ ਜੇ ਕਿਸਾਨ ਸੀਮਤ ਨੇ, ਜੋ ਆਪਣੇ ਸੁਝਾਅ ਜਾਂ ਆਪਣੇ ਐਕਸਪੀਰੀਅੰਸ ਨੂੰ ਨਾ ਸ਼ੇਅਰ ਕਰਨਗੇ, ਸ਼ਾਇਦ ਇਹਦਾ ਹੀ ਬਹੁਤ ਵੱਡਾ ਲਾਸ ਕਿਸਾਨ ਨੂੰ ਹੋ ਰਿਹਾ ਹੋਵੇਗਾ, ਕਿਉਂਕਿ ਆਮ ਕਿਸਾਨ ਤਾਂ ਕੋਈ ਜਾ ਨਹੀਂ ਸਕਦਾ। ਇੱਥੋਂ ਕਿੰਨੇ ਕਿਸਾਨ ਆਏ ਹੋਣਗੇ, ਉਹਨਾਂ ਨੇ ਕਦੇ ਦਿੱਲੀ ਨਹੀਂ ਦੇਖੀ ਹੋਣੀਗੀ। ਤੁਸੀਂ ਅਮਰੀਕਾ ਜਾ ਕੇ ਆਏ ਹੋ, ਤੁਹਾਡਾ ਆਪਣਾ ਤਜਰਬਾ ਹੈਗਾ।
ਅਸੀਂ ਇਹਨਾਂ ਨੂੰ ਕਿਹਾ ਸੀ ਵੀ ਹਰੇਕ ਮਹੀਨੇ ਸਾਡੇ ਨਾਲ ਤੁਸੀਂ ਇੱਕ ਕਮੇਟੀ ਬਣਾ ਦਿਓ। ਅਸੀਂ ਕਿਹਾ ਸੀਐਮ ਬਿਜ਼ੀ ਆ, ਜਿਹੜਾ ਖੇਤੀਬਾੜੀ ਮੰਤਰੀ ਆ, ਇੱਕ ਅੱਧਾ ਮੰਤਰੀ, ਦੋ ਤਿੰਨ ਅਫਸਰ ਸਾਡੇ ਨਾਲ ਮਹੀਨੇ ਕੁ ਬਾਅਦ ਘੰਟਾ ਕੁ ਲਾ ਲਿਆ ਕਰਨ। ਅਸੀਂ ਕੋਈ ਸੁਝਾਅ ਦੇ ਕੇ, ਅਸੀਂ ਕੋਈ ਲੈਣ ਨਹੀਂ ਆਉਂਦੇ, ਚਾਹ ਵੀ ਨਹੀਂ ਪੀਂਦੇ, ਚਾਹ ਵੀ ਘਰੋਂ ਆਇਆ ਕਰਾਂਗੇ, ਵੀ ਸਾਨੂੰ ਅਸੀਂ ਸੁਝਾਅ ਦੇ ਕੇ ਜਾਵਾਂਗੇ, ਸ਼ਾਇਦ ਕੋਈ ਚੰਗਾ ਸੁਝਾਅ ਲੱਗੇ ਤਾਂ ਤੁਸੀਂ ਉਹਦੇ ਤੇ ਕੰਮ ਕਰ ਲਿਓ। ਪਰ ਇਹਨਾਂ ਨੇ ਸਾਡੀਆਂ ਮੇਰੇ ਖਿਆਲ ਜਿੱਦਣ ਅਸੀਂ ਧਰਨਾ ਮਾਰਾਂਗੇ ਜਾਂ ਅੱਜ ਵੀ ਬਹਿ ਜਾਂਗੇ ਵੀ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਕਰਾਓ, ਉਦਣ ਹੀ ਮੀਟਿੰਗ ਹੋਊਗੀ। ਉਦਣ ਵੀ ਮੁੱਖ ਮੰਤਰੀ ਆਊ, ਭੱਜ ਭੱਜ ਕੇ ਮੇਰੀ ਮੀਟਿੰਗ ਆ ਮੀਟਿੰਗ, ਅੱਧਾ ਘੰਟਾ ਲਾ ਕੇ ਮੁੱਖ ਮੰਤਰੀ ਭਾਜੂ। ਫਿਰ ਉਹ ਕਹੂ ਹੋ ਗਿਆ ਹੋ ਗਿਆ, ਕੰਮ ਹੋ ਗਿਆ, ਸਾਰੇ ਆਰਡਰ ਕਰਤੇ। ਆਰਡਰ ਅਜੇ ਤੱਕ 6 ਮਹੀਨਿਆਂ 'ਚ ਨਹੀਂ ਹੁੰਦੇ, ਕੀ ਕਰਾਂਗੇ? ਇਹ ਤਾਂ ਸਾਨੂੰ ਬੈਠਣਾ ਪਊ ਪੱਕੇ ਤੌਰ ਤੇ, ਜਿਵੇਂ ਅਸੀਂ 92 'ਚ ਬੈਠੇ ਜਾਂ ਉੱਥੇ ਬੈਠੇ ਸੀ। ਜੇ ਉਹ ਸਾਨੂੰ ਐਲਾਨ ਕਰਕੇ ਇਹ ਨੋਟੀਫਿਕੇਸ਼ਨ ਕਰਾ ਕੇ ਉੱਠਣਾ ਪਊ। ਇਹ ਨੋਟੀਫਿਕੇਸ਼ਨ ਨਹੀਂ ਇਹਨਾਂ ਦੇ ਅਫਸਰ ਕਰਦੇ, ਇਹਨਾਂ ਦਾ ਵੀ ਕੋਈ ਕਸੂਰ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਤਾਂ ਹਰਿੰਦਰ ਸਿੰਘ ਲੱਖੋਵਾਲ ਸਾਡੇ ਨਾਲ ਨੇ। ਇਹਨਾਂ ਨੇ ਕਿਹਾ ਕਿ ਅਮਰੀਕਾ ਦੇ ਵਿੱਚ ਇਸ ਤਰੀਕੇ ਨਾਲ ਕਿਸਾਨਾਂ ਨੂੰ ਲਗਾਇਆ ਜਾਂਦਾ ਤਾਂ ਉਹਦਾ ਫਾਇਦਾ ਹੋ ਜਾਂਦਾ ਹੈ। ਤਾਂ ਇਹ ਅੱਜ ਹੰਕਾਰ ਸੀ ਔਰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਰਣਨੀਤੀ ਨਾਲ ਕਿਸਾਨ ਅੱਗੇ ਵਧ ਰਹੇ ਨੇ। ਅਨਮਿਊਟ ਤੋਂ ਰਮਨਦੀਪ ਦੇ ਨਾਲ ਅਮਨਪ੍ਰੀਤ, ਧੰਨਵਾਦ।